ਨੇ। ਮੈਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਇਹ ਸ਼ਬਦ ਕਹੇ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਸੌ akali dal ਬਣਾ ਸਕਦਾ ਹੈ, ਹਜ਼ਾਰ akali dal ਮਿਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਪੈਦਾ ਨਹੀਂ ਕਰ ਸਕਦੇ। ਮੈਂ ਅੱਜ ਵੀ ਕਹਿਣਾ, ਮੈਂ ਕੋਈ ਰਿਜ਼ਾਈਨ ਨਹੀਂ ਕਰਨਾ, ਕੋਈ ਅਸਤੀਫਾ ਨਹੀਂ ਦੇਣਾ। ਹੋਰ ਵੀ ਕੋਈ ਦੋਸ਼ ਲਾਉਣੇ ਆ ਮੇਰੇ ਤੇ ਲਾ ਸਕਦੇ ਹੋ ਤੁਸੀਂ। PTC ਦੇ ਉੱਤੇ ਕੋਈ ਔਰਤਾਂ ਬਿਠਾ ਕੇ ਮੇਰੇ ਤੇ ਇਲਜ਼ਾਮ ਲਵਾ ਸਕਦੇ ਹੋ ਵੀ ਇਹਨੇ ਸਾਡੇ ਨਾਲ ਜਿਹੜੀ ਹੈ ਬਦ ਅਖਲਾਕੀ ਕੀਤੀ ਹੈ, ਇਹਨੇ ਸਾਡੇ ਬਦਤਮੀਜ਼ੀ ਕੀਤੀ ਹੈ। ਕਰ ਸਕਦੇ ਹੋ ਤੁਸੀਂ, ਉਮੀਦ ਹੈ ਤੁਹਾਡੇ ਤੋਂ। ਇੱਥੋਂ ਤੱਕ ਕਿ ਇੱਕ ਸਾਬਕਾ ਅਕਾਲੀ ਆਗੂ, ਉਹੀ ਅਕਾਲੀ ਆਗੂ ਚੰਡੀਗੜ੍ਹ ਦੇ ਵਿੱਚ ਕੁਝ ਬੰਦਿਆਂ ਨਾਲ ਮੀਟਿੰਗਾਂ ਕਰਦਾ, ਉਹਨਾਂ ਨੂੰ ਕਹਿੰਦਾ ਅੰਮ੍ਰਿਤਸਰ ਜਾਓ, ਮੈਂ ਪ੍ਰੈਸ ਮੈਨੇਜ ਕਰਕੇ ਦਿੰਦਾ, giani harpreet singh ਤੇ ਦੋਸ਼ ਲਾਓ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੂੰ ਮੰਗ ਪੱਤਰ ਦਿਓ ਕਿ ਬੜੇ ਗੰਭੀਰ ਦੋਸ਼ ਲੱਗੇ ਨੇ, ਇਹਨਾਂ ਨੂੰ ਜਥੇਦਾਰੀ ਤੋਂ ਫਾਰਗ ਕੀਤਾ ਜਾਵੇ। ਉਹ ਮੇਰਾ ਭਰਾ ਸੀ, ਮੇਰੇ ਤੱਕ ਗੱਲ ਪਹੁੰਚੀ, ਉਹ ਟਲ ਗਿਆ। ਇਸ ਤਰ੍ਹਾਂ ਦੀਆਂ ਹੋਰ ਵੀ ਉਮੀਦਾਂ ਨੇ ਕਿ ਐਸੇ ਵਿਅਕਤੀ ਜਿਹੜੇ ਨੇ ਉਹ ਮੀਡੀਆ ਦੇ ਸਾਹਮਣੇ ਪੇਸ਼ ਕੀਤੇ ਜਾ ਸਕਦੇ ਹੈ, ਜਿਹੜਾ ਮੈਨੂੰ ਜਿਹੜਾ ਹੈ ਉਹ ਬਦਨਾਮ ਕਰਨ ਦੇ ਲਈ, ਮੇਰੀ ਕਿਰਦਾਰ ਕੁਸ਼ੀ ਕਰਨ ਦੇ ਲਈ ਜਿਹੜਾ ਹੈ ਮੋਹਰਾ ਬਣਨ। ਬਹੁਤ ਮੰਦਭਾਗਾ ਹੈ।